Bharat News ਤੇ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਗੱਲ ਕਰਾਂਗੇ ਅੱਜ ਦੀਆਂ ਵੱਡੀਆਂ ਖਬਰਾਂ ਦੀ। ਸਭ ਤੋਂ ਪਹਿਲੀ ਅਤੇ ਅਹਿਮ ਖਬਰ ਸਾਹਮਣੇ ਆਈ ਹੈ ਸੰਗਰੂਰ ਤੋਂ। ਸੰਗਰੂਰ ਦੇ ਸ਼ੇਰਪੁਰ ਇਲਾਕੇ ਦੇ ਕਾਤਰੋਂ ਰੋਡ ਤੋਂ ਪਨਸਬ ਦੇ ਗੋਦਾਮ ਦੇ ਵਿੱਚ ਦੋ ਸੌ ਛਪੰਜਾ ਬੋਰੀਆਂ ਕਣਕ ਦੀਆਂ ਚੋਰੀ ਹੋ ਜਾਂਦੀਆਂ ਨੇ। ਮੈਂ ਆਪ ਜੀਆਂ ਨੂੰ ਦੱਸਣਾ ਚਾਹਾਂਗਾ ਕਿ ਜਦੋਂ ਚੋਰ ਚੋਰੀ ਕਰਨ ਆਉਂਦੇ ਨੇ ਤਾਂ ਪਹਿਲਾਂ ਚੌਂਕੀਦਾਰ ਨੂੰ ਕੁੱਟਦੇ ਨੇ, ਡਰਾਉਂਦੇ ਨੇ, ਧਮਕਾਉਂਦੇ ਨੇ ਅਤੇ ਦੋ ਸੌ ਛਪੰਜਾ ਬੋਰੀਆਂ ਟਰੱਕ ਵਿੱਚ ਲੋਡ ਕਰਕੇ ਉੱਥੋਂ ਚਲੇ ਜਾਂਦੇ ਨੇ, ਪਰ ਬਾਅਦ ਵਿੱਚ ਪੁਲਿਸ ਉਹਨਾਂ ਨੂੰ ਕਾਬੂ ਕਰ ਲੈਂਦੀ ਹੈ। ਇਸ ਦੇ ਨਾਲ ਹੀ ਮੈਂ ਆਪ ਜੀਆਂ ਨੂੰ ਦੱਸਣਾ ਚਾਹਾਂਗਾ ਕਿ ਅਸੀਂ ਦੋ ਤਿੰਨ ਦਿਨ ਪਹਿਲਾਂ ਵੀ ਚੈਨਲ ਤੇ ਵੀਡੀਓ ਪਾਈ ਸੀ ਕਿ ਅੰਮ੍ਰਿਤਸਰ ਦੇ ਸਰਾਫਾ ਬਾਜ਼ਾਰ ਦੇ ਵਿੱਚ ਸਿੰਘ ਜਿਊਲਰਸ ਦੇ ਵਿੱਚ ਸੱਤਰ ਲੱਖ ਦੀ ਚੋਰੀ ਹੋਈ ਸੀ ਸੋਨੇ ਅਤੇ ਚਾਂਦੀ ਦੀ। ਮੈਂ ਆਪ ਜੀਆਂ ਨੂੰ ਇਹ ਵੀ ਦੱਸਾਂਗਾ ਕਿ ਉੱਥੇ ਵੀ ਚੌਂਕੀਦਾਰ ਨੂੰ ਕੁੱਟ ਕੇ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਚੋਰਾਂ ਵੱਲੋਂ। ਸੋ ਜਿਹੜੇ ਚੌਂਕੀਦਾਰ ਨੇ ਉਹ ਵੀ ਸੇਫ ਨਹੀਂ ਹਨ, ਜੋ ਕਿ ਆਮ ਲੋਕਾਂ ਦੀ ਰਖਵਾਲੀ ਦੇ ਲਈ ਖੜੇ ਹਨ। ਆਪ ਇਹਨਾਂ ਚੌਂਕੀਦਾਰਾਂ ਦੇ ਲਈ ਕੋਈ ਸੁਝਾਅ ਦਿਓ, ਕਮੈਂਟ ਕਰਕੇ ਦੱਸੋ ਕਿ ਇਹਨਾਂ ਨੂੰ ਕਿਵੇਂ ਸੇਫ ਕੀਤਾ ਜਾ ਸਕਦਾ ਹੈ।
ਸੰਗਰੂਰ ਪੁਲਿਸ ਨੇ ਸਰਦਾਰ ਸਰਤਾਜ ਸਿੰਘ ਚਹਿਲ ਐਸਐਸਪੀ ਸਾਹਿਬ ਦੀ ਜਿਹੜੀ ਆ ਗਾਈਡਲਾਈਨ ਦੇ ਮੁਤਾਬਕ ਡੀਐਸਪੀ ਡੀ ਸਾਹਿਬ, ਵਿਰਕ ਸਾਹਿਬ, ਇੰਸਪੈਕਟਰ ਸੀ ਏ ਸੰਦੀਪ ਸਿੰਘ ਤੇ ਇਹਨਾਂ ਦੀ ਟੀਮ ਨੇ ਜੋ ਪਿੱਛੇ ਸਾਡੇ ਦੋ ਮੇਜਰ ਵਾਰਦਾਤਾਂ ਹੋਈਆਂ ਸੀ, ਉਹ ਵਾਰਦਾਤ ਇਸ ਤਰ੍ਹਾਂ ਸੀ, ਇੱਕ ਸ਼ੇਰਪੁਰ ਦੇ ਇਲਾਕੇ ਵਿੱਚ, ਇੱਕ ਦਿੜ੍ਹਬੇ ਇਲਾਕੇ ਵਿੱਚ ਜੋ ਗੋਡਾਊਨ ਹੁੰਦੇ ਆ ਕਣਕ ਵਗੈਰਾ ਦੇ, ਇਹ ਇੱਕ ਬਹੁਤ ਵੱਡਾ ਗੈਂਗ ਸੀਗਾ, ਕਿਉਂਕਿ ਇੱਕ ਮਹੀਨੇ ਤੋਂ ਇਹ ਜਿਹੜਾ ਕਾਫੀ ਐਕਟਿਵ ਸੀ। ਇਹ ਪਹਿਲੀ ਵਾਰਦਾਤ ਇਹਨਾਂ ਨੇ ਸ਼ੇਰਪੁਰ ਜਦੋਂ ਇਹ ਤਕਰੀਬਨ ਨੌ ਤੋਂ ਦਸ ਦੇ ਵਿੱਚ ਜਿਹੜੇ ਗੈਂਗਸ ਹੁੰਦੇ ਗੈਂਗ ਵਿੱਚ ਮੈਂਬਰ ਨੇ, ਤਾਂ ਰਾਤ ਨੂੰ ਇਹ ਦੋ ਢਾਈ ਵਜੇ ਪਹਿਲਾਂ ਇਹ ਚਾਰ ਬੰਦੇ ਅੰਦਰ ਜਾਂਦੇ ਆ, ਰੈਕੀ ਕਰਦੇ ਆ, ਜਿਹੜੇ ਵਾਚਮੈਨ ਹੁੰਦੇ ਆ ਉਹਨਾਂ ਨੂੰ ਇਹ ਬੰਨ੍ਹ ਕੇ ਉਹਨਾਂ ਨੂੰ ਬੰਨ੍ਹ ਲੈਂਦੇ ਆ। ਉਹ ਤੋਂ ਬਾਅਦ ਫਿਰ ਇਹ ਆਪਣਾ ਗੇਟ ਖੋਲ੍ਹ ਕੇ ਜਿਹੜਾ ਆਪਣਾ ਟਰੱਕ ਲੈ ਕੇ ਅੰਦਰ ਉਹਦੇ ਵਿੱਚੋਂ ਜਿਹੜਾ ਕਣਕ ਚੋਰੀ ਕਰਕੇ ਲੈ ਜਾਂਦੇ ਸੀ। ਪਹਿਲੀ ਵਾਰਦਾਤ ਜਿਹੜੀ ਹੈਗੀ ਇਹ ਉਹ ਸ਼ੇਰਪੁਰ ਵਿਖੇ ਬਾਈ ਪੰਜ ਦੋ ਹਜ਼ਾਰ ਪੱਚੀ ਨੂੰ ਹੋਈ ਸੀ, ਜਿਹਦੇ ਤਹਿਤ ਉੱਥੇ ਮੁਕੱਦਮਾ ਦਰਜ ਕੀਤਾ ਗਿਆ। ਉਸ ਤੋਂ ਬਾਅਦ ਤਫਤੀਸ਼ ਜਾਰੀ ਸੀ। ਮੁਕੱਦਮਾ ਨੰਬਰ ਪਚਾਸੀ ਚਾਰ ਛੇ ਨੂੰ ਜੋ ਦਿੜ੍ਹਬਾ ਵਿਖੇ ਸੇਮ ਵਾਰਦਾਤ ਕੀਤੀ ਤੇ ਟੀਮਾਂ ਬਣਾਈਆਂ ਗਈਆਂ ਐਸਐਸਪੀ ਸਾਹਿਬ ਵੱਲੋਂ, ਜਿਸ ਦੇ ਤਹਿਤ ਡੀਐਸਪੀ ਡੀ ਸਾਹਿਬ, ਵਿਰਕ ਸਾਹਿਬ ਤੇ ਇੰਸਪੈਕਟਰ ਸੀਆਈਏ ਸੰਦੀਪ ਸਿੰਘ, ਇਹਨਾਂ ਦੀ ਪਾਰਟੀ ਨੇ, ਟੀਮਾਂ ਨੇ ਕਾਫੀ ਮਿਹਨਤ ਕਰਦੇ ਹੋਏ ਜਿਹੜੇ ਇਹਨਾਂ ਪੰਦਰਾਂ ਤੋਂ ਸੋਲਾਂ ਇਹ ਗੈਂਗ ਮੈਂਬਰ ਸੀ, ਉਹਨਾਂ ਨੂੰ ਵਿੱਚੋਂ ਨੌ ਗੈਂਗ ਦੇ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਪਾਸੋਂ ਚਾਰ ਸੌ ਇੱਕੀ ਜਿਹੜੇ ਆ ਬੋਰੀਆਂ ਕਣਕ ਦੀਆਂ ਬਰਾਮਦ ਹੋਈਆਂ ਜੋ ਚੋਰੀ ਕੀਤੀਆਂ ਇਹਨਾਂ ਨੇ, ਤੇ ਨਾਲ ਹੀ ਜਿਹੜਾ ਆਪਣਾ ਉਹ ਟਰੱਕ ਸੀਗਾ ਉਹ ਬਰਾਮਦ ਕੀਤਾ ਵਾ। ਤੇ ਅੱਗੇ ਪਰਚਾ ਦਰਜ ਹੋ ਗਿਆ, ਤਫਤੀਸ਼ ਜਾਰੀ ਆ, ਗ੍ਰਿਫਤਾਰੀਆਂ ਪੈ ਗਈਆਂ ਇਹਨਾਂ ਦੀਆਂ ਤੇ ਪੁਲਿਸ ਰਿਮਾਂਡ ਲੈ ਕੇ ਹੁਣ ਜਿਹੜੀ ਅਗਲੀ ਤਫਤੀਸ਼ ਕੀਤੀ ਜਾ ਰਹੀ ਆ ਤਾਂ ਜੋ ਹੋਰ ਜਿਹੜੇ ਇਹਨਾਂ ਨੇ ਕੋਈ ਜੁਰਮ ਕੀਤੇ ਆ ਜਾਂ ਹੋਰ ਕ੍ਰਾਈਮ ਕੀਤਾ, ਉਹ ਜਿਹੜੀ ਅਸੀਂ ਤਹਿ ਤੱਕ ਜਿਹੜੀ ਆ ਤਫਤੀਸ਼ ਕਰ ਰਹੇ ਹਾਂ।
ਸਰ, ਨੌ ਦੇ ਨੌ ਕੀ ਇਹਨਾਂ ਦੇ ਕੋਈ ਪੁਰਾਣਾ ਗੈਂਗ ਬਣਿਆ ਹੋਇਆ, ਪੁਰਾਣੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਜਾਂ ਨੌ ਦੇ ਨੌ ਕਿੱਦਾਂ ਇਕੱਠੇ ਹੋਏ ਜੀ?
ਜਿਹੜੀ ਫਿਲਹਾਲ ਦੀ ਤਫਤੀਸ਼ ਦੇ ਮੁਤਾਬਕ ਜਿਹੜਾ ਇਹ 'ਚੋਂ ਇੱਕ ਗੋਰਾ ਸਿੰਘ ਅਤੇ ਬੱਗਾ ਸਿੰਘ ਹੈ, ਇਹਨਾਂ ਦੇ ਖਿਲਾਫ ਪਹਿਲਾਂ ਜਿਹੜੇ ਇਹ ਪਰਚੇ ਚੋਰੀ ਦੇ ਦਰਜ ਹੈਗੇ ਨੇ। ਬਾਕੀ ਜਿਹੜੇ ਅੱਠ ਸੱਤ ਬੰਦੇ ਹੋਰ ਹੈਗੇ ਅਰੈਸਟ ਹੋ ਚੁੱਕੇ ਆ, ਉਹਨਾਂ ਤੇ ਫਿਲਹਾਲ ਕੋਈ ਇੱਦਾਂ ਦਾ ਸਾਹਮਣੇ ਨਹੀਂ ਆਇਆ ਅਤੇ ਬਾਕੀ ਜਿਹੜੇ ਪੰਜ ਤੋਂ ਛੇ ਬੰਦੇ ਜਿਹੜੇ ਹੈਗੇ ਹੋਰ ਗ੍ਰਿਫਤਾਰ ਕਰਨੇ ਬਾਕੀ ਆ, ਉਹ ਸਾਡੀਆਂ ਟੀਮਾਂ ਐਕਟਿਵ ਨੇ ਅਤੇ ਹੋਪਫੁਲੀ ਅਸੀਂ ਜਿਹੜਾ ਇੱਕ ਦੋ ਦਿਨਾਂ 'ਚ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਵਾਂਗੇ।
ਇਹ ਸਾਰੇ ਇੱਕ ਦੂਜੇ ਸੰਪਰਕ 'ਚ ਕਿੱਦਾਂ ਆਏ ਜੀ ਇਹ?
ਇਹ ਜਿੱਦਾਂ ਤੁਹਾਨੂੰ ਪਤਾ ਦੱਸਿਆ ਮੈਂ ਪਹਿਲਾਂ, ਜੇਲ੍ਹ ਵਿੱਚ ਸੀਗੇ ਉਹ, ਦੋ ਤਿੰਨ ਉਹ ਬੰਦੇ ਇਕੱਠੇ ਹੋ ਗਏ, ਫਿਰ ਇਹਨਾਂ 'ਚ ਕੁਛ ਪੱਲੇਦਾਰ ਹੈ, ਇੱਕ ਆਪਣਾ ਕਣਕ ਦਾ ਜਿਹੜਾ ਕੋਈ ਚੱਕੀ ਵਾਲਾ ਹੈ ਉਹ ਵੀ ਵਿੱਚ ਇਨਵੋਲਵ ਹੈ ਅਤੇ ਇਸ ਕਰਕੇ ਇਹਨਾਂ ਨੇ ਸਾਰਾ, ਇੱਕ ਟਰੱਕ ਡਰਾਈਵਰ ਹੈ, ਉਹਨੇ ਕਿਹਾ ਵੀ ਮੈਂ ਆਪਣਾ ਟਰੱਕ ਜਿਹੜਾ ਤੁਹਾਨੂੰ ਮਤਲਬ ਇਸ ਗੈਂਗ ਦੇ ਵਿੱਚ ਕੰਮ ਕਰਨ ਲਈ ਹੈਲਪ ਕਰੂੰਗਾ। ਇਹ ਸਾਰਾ ਤਾਂ ਕਰਕੇ ਗੈਂਗ ਬਣਿਆ।
ਇਹ ਜਿਹਨਾਂ ਦੇ ਦੋ ਦੇ ਤੁਸੀਂ ਦੱਸਿਆ ਕਿ ਪਰਚੇ ਦਰਜ ਨੇ, ਉਹ ਕੋਈ ਜ਼ਮਾਨਤ ਦੇ ਬਾਹਰ ਆਏ ਹੋਏ ਨੇ ਜਾਂ ਅਹ, ਕੋਈ ਕੇਸ 'ਚ ਬਰੀ ਹੋ ਚੁੱਕੇ ਨੇ, ਸਜ਼ਾ ਹੋਈ?
ਨਹੀਂ, ਉਹ ਇੱਕ ਤੇ ਤਾਂ ਪੰਜ ਪਰਚੇ ਦਰਜ ਨੇ ਗੋਰਾ ਸਿੰਘ ਤੇ, ਉਹ ਜ਼ਮਾਨਤ 'ਤੇ ਹੈਗਾ ਅਤੇ ਜਿਹੜਾ ਬੱਗਾ ਸਿੰਘ ਹੈਗਾ ਉਹ ਵੀ ਜ਼ਮਾਨਤ 'ਤੇ ਆ, ਸਿਟੀ ਧੂਰੀ ਦਾ ਕੇਸ ਹੈ।
ਇਹ ਟਰੱਕ ਇਹਨਾਂ ਦਾ ਆਪਦਾ ਸੀਗਾ ਜੀ ਜਾਂ ਇਹ ਤੋਂ ਚੋਰੀ ਕੀਤਾ ਹੋਇਆ ਜੀ?
ਇਹਨਾਂ ਚੋਂ ਇੱਕ ਮਾਲਕ ਆ, ਟਰੱਕ ਦਾ ਮਾਲਕ ਵਿੱਚ ਹੀ ਅਸੀਂ ਉਹਨੂੰ ਵੀ ਅਰੈਸਟ ਕੀਤਾ ਹੋਇਆ।
ਇਹ ਅਨਾਜ ਸੇਲ ਕਰਦੇ ਨੇ ਕਿ ਸਰ ਚੱਕੀ ਚੁੱਕੀ ਤੇ ਪੀਸ ਕੇ ਉਹ ਗੱਲ ਕਰਦੇ?
ਇਹ ਅੱਗੇ ਸੇਲ ਕਰਦੇ ਸੀ, ਉਹ ਸਾਡੀ ਤਫਤੀਸ਼ ਜਾਰੀ ਆ, ਕਿੱਥੇ ਸੇਲ ਕਰਦੇ ਸੀ, ਕੋਈ ਕੌਣ ਚੋਰੀ ਦਾ ਮਾਲ ਲੈਂਦਾ ਸੀ, ਉਹ ਸਾਰਾ ਜਿਹੜਾ ਤਫਤੀਸ਼ ਦੇ ਵਿੱਚ।
ਐਸਪੀ ਸਾਹਿਬ ਨੇ ਅਰੈਸਟ ਪਾਈ ਕਿੱਥੋਂ ਹੈ?
ਭਾਈ ਕਿੱਥੇ ਕਿੱਥੇ ਬਣਾਇਆ?
ਨਹੀਂ ਨਹੀਂ, ਇਹ ਵੱਖ-ਵੱਖ ਜਿਹੜਾ ਆਪਣਾ ਜਿੱਦਾਂ ਮੁਲਜ਼ਮ ਨੇ ਸਾਡੇ ਨੌ ਮੁਲਜ਼ਮ ਨੇ, ਇਹ ਵੱਖ-ਵੱਖ ਜਗ੍ਹਾ ਤੋਂ ਨੇ।
ਵੱਖ ਵੱਖ ਜਗ੍ਹਾ ਤੋਂ ਪਾਈ ਆ।
ਜਿੱਦਾਂ ਜਿਹੜਾ ਤੁਹਾਡਾ ਕਿਹੜਾ ਪਿੰਡ ਦੱਸਿਆ ਆਪਣਾ ਬਾਲੀਆਂ ਕੋਲ, ਜਿਹੜਾ ਨੀਅਰ ਬਾਲੀਆਂ ਭਲਵਾਨ ਦੇ ਰਸਤੇ, ਉੱਥੋਂ ਕੁਛ ਬੰਦੇ ਫੜੇ ਗਏ, ਕੁਛ ਟਰੱਕ ਤੋਂ ਧੂਰੀ ਵਾਲੀ ਸਾਈਡ ਤੋਂ ਫੜੇ ਗਏ, ਵੱਖ-ਵੱਖ ਜਿਹੜੇ ਆਪਣਾ ਉੱਥੋਂ ਫੜੇ ਹੋਏ ਸਾਰੇ।
ਜਾਂ ਹੋਰ ਵੀ ਕਿਤੋਂ ਇਹਨਾਂ ਗੋਦਾਮਾਂ ਦੇ ਵਿੱਚ ਇੱਦਾਂ ਕਣਕ ਜਾਂ ਚੌਲ ਵਗੈਰਾ ਕਿਤੇ ਚੋਰੀ ਕੀਤੇ ਹੋਏ?
ਉਹ ਅਜੇ ਤਫਤੀਸ਼ ਜਾਰੀ ਆ। ਫਿਲਹਾਲ ਜਿਹੜੇ ਮੇਜਰ ਦੋ ਸਾਡੇ ਦਿੜ੍ਹਬਾ ਅਤੇ ਸ਼ੇਰਪੁਰ ਵਿਖੇ ਹੋਏ ਸੀਗੇ, ਉਹ ਫਿਲਹਾਲ ਉਹਨਾਂ ਉਹੀ ਉਹ ਟਰੇਸ ਹੋ ਗਏ ਅਤੇ ਉੱਥੋਂ ਜਿਹੜਾ ਇਹਨਾਂ ਨੇ ਚੋਰੀ ਕੀਤਾ ਮਾਲ ਸੀ, ਉਹ 'ਚੋਂ ਇਹ ਜਿਹੜੇ ਚਾਰ ਸੌ ਇੱਕੀ ਜਿਹੜੇ ਬੋਰੀਆਂ ਨੇ ਉਹ ਅਸੀਂ ਜਿਹੜੀਆਂ ਬਰਾਮਦ ਕਰ ਲਈਆਂ।
Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਭ ਦਾ ਬਹੁਤ ਧੰਨਵਾਦ।